ਅੱਗੇ ਲੁਤਰਾ ਜਿਹਾ ਮਾਮਾ ਨਹੀਂ ਮਾਣ ਤੇ ਅੱਜ ਨਾਨੀ ਵੀ ਭੁੜਕਦੀ ਆਉਂਦੀ ਆ। ਇਹ ਕਿਤੇ ਖਹਿੜਾ ਹੀ ਨਹੀਂ ਛੱਡਦੇ ਤੇ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਹੈ?
ਹਾਂਜੀ ਠੀਕ ਹੈ, ਤੁਸੀਂ ਦੱਸੋ?
ਵਧੀਆ ਵਧੀਆ।
ਬੈਠੋ, ਮੈਂ ਪਾਣੀ ਲਿਆਵਾਂ, ਇੱਥੇ ਬਹਿ ਜਾਓ।
ਬੈਠ।
ਆ ਲਓ ਨਾਨੀ ਜੀ, ਪਾਣੀ ਪੀ ਲਓ।
ਲਿਆ ਬੇਟਾ।
ਹਾਂਜੀ। ਹੋ ਰਿਹਾ ਵਾ?
ਬਸ ਪੁੱਤ।
ਠੀਕ ਹੈ। ਮਾਮੂ ਨਾਲ ਕੀ ਹਾਲ ਆ?
ਵਧੀਆ ਵਧੀਆ ਪੁੱਤ, ਤੂੰ ਸੁਣਾ।
ਤੁਸੀਂ ਤਾਂ ਆਏ ਬੜੇ ਟਾਈਮ ਬਾਅਦ ਅੱਜ।
ਟਾਈਮ ਪੁੱਤ ਫਿਰ ਘਰਾਂ ਦੇ ਤੈਨੂੰ ਪਤਾ ਛੇਤੀ ਨਿਕਲਿਆ ਵੀ ਨਹੀਂ ਜਾਂਦਾ।
ਠੀਕ ਹੈ।
ਮੰਮਾ ਕਿੱਥੇ ਗਈ ਤੇਰੀ?
ਮੰਮਾ ਉਧਰ ਲਿਆਂਦਾ ਆ।
ਅੱਛਾ।
ਹਾਂਜੀ।
ਕੀ ਕਰਨ ਦੇ, ਰੋਟੀ ਪਾਣੀ ਕਰ ਲਿਆ?
ਰੋਟੀ ਪਾਣੀ ਮੈਂ ਹੀ ਕਰਨਾ ਹੁੰਦਾ ਤੇ ਕਰਕੇ ਹਟੀ ਹੁਣ ਆ ਵੇਖੋ ਪੜਨ ਦੀ ਹਾਂ ਮੈਂ।
ਅੱਛਾ, ਹੋਰ?
ਹੋਰ ਠੀਕ ਹੀ ਆ।
ਅਜੇ ਖਾਣੀ ਹੋਣੀ ਰੋਟੀ?
ਹਾਂਜੀ, ਖਾਣੀ ਆ।
ਅੱਛਾ, ਚਲੋ ਵਧੀਆ। ਇਹ ਮੰਮਾ ਤੇਰੀ ਕੋਲ ਫਿਰ?
ਨਹੀਂ, ਮੈਂ ਨਹੀਂ ਮੰਮਾ ਕੋਲ ਜਾਣਾ।
ਕਿਉਂ, ਤੂੰ ਕਿਉਂ ਨਹੀਂ ਜਾਣਾ?
ਉਹ ਮੈਨੂੰ ਬੜਾ ਟੁੱਟ ਟੁੱਟ ਪੈਂਦੇ, ਮੈਂ ਨੀ ਜਾਣਾ।
ਨਹੀਂ ਪੈਂਦੀ, ਆਪਣੀ ਧੀ ਬਣਾ ਕੇ ਰੱਖੂ, ਸਮਝਾਉਂਦੇ ਨੇ।
ਸਮਝਾਇਆ ਨਹੀਂ ਸਮਝਣਾ।
ਦਾਦੀ ਤੇਰੀ ਕਿੱਥੇ ਆ? ਉਹ ਅਸੀਂ ਦੋਵੇਂ ਜਾਣੇ ਸਮਝਾਉਂਦੇ।
ਦਾਦੀ ਮੇਰੀ ਬਾਹਰ ਗਈ ਸੀ, ਆਉਂਦੀ ਹੁਣ।
ਆਹੋ।
ਉਹ ਵੇਖੋ, ਦਾਦੀ ਵੀ ਆ ਗਈ ਜੇ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ?
ਠੀਕ ਠਾਕ ਹੈ, ਹੋਰ?
ਭਾਜੀ ਹੁਣ ਸੁਣਾਓ।
ਵਧੀਆ।
ਚੰਗੀ
ਹੋਰ ਵਧੀਆ, ਹੋਰ ਸੁਣਾਓ ਪਰਿਵਾਰ ਦੀ?
ਵਧੀਆ ਵਧੀਆ ਵਧੀਆ।
ਹੋਰ ਫਿਰ?
ਵਧੀਆ ਆ ਲੈ ਗਰੀ।
ਕਿੱਦਾਂ ਫਿਰ?
ਸਭ ਲਿਆਂਦੇ ਸੀ ਹਾਂ, ਵਧੀਆ ਵਧੀਆ, ਤੁਸੀਂ ਸੁਣਾਓ।
ਰੱਖ ਲੈ ਪਤਾ ਖਾਣ ਨੂੰ।
ਖਾਣ ਵਧੀਆ ਭੈਣ ਜੀ।
ਗੁਰਲੀਨ, ਪਾਣੀ ਲਿਆ ਪੁੱਤ।
ਪਾਣੀ ਪੀ ਲਿਆ ਭੈਣ ਜੀ।
ਨਾਨੀ ਜੀ, ਪਾਣੀ
ਪੀ ਲਿਆ, ਪੀ ਲਿਆ, ਪੀ ਲਿਆ ਭੈਣ ਜੀ।
ਹਾਂਜੀ।
ਹੋਰ?
ਹੋਰ ਫਿਰ?
ਵਧੀਆ। ਮਾਂ ਮਤਈ ਆ ਤੇ ਬਹੁਤਾ ਜੀਣਾ ਹਰਾਮ ਕੀਤਾ ਵਿਚਾਰੇ ਦਾ। ਮੈਂ ਕਿਹਾ ਚੱਲ ਰਲ ਕੇ ਤੇ ਅਸੀਂ ਦੋਵੇਂ ਭੈਣ ਜੀ ਤੇ ਮੈਂ ਸਮਝਾਉਂਦੇ ਆ।
ਚਲੋ ਵੇਖ ਲੈਨੇ ਸਮਝਾ ਕੇ। ਮੈਂ ਤੇ ਭੈਣ ਜੀ ਬੜਾ ਸਮਝਾ ਸਮਝਾ ਹੱਥ ਗਈ, ਤੁਹਾਨੂੰ ਪਤਾ ਮਤਰਈਆਂ ਅੱਜ ਕੱਲ ਕੌਣ ਬਣਦੀਆਂ, ਅਸੀਂ ਤੇ ਕੀਤਾ ਸੀ ਸੁੱਖ ਨੂੰ।
ਸਮਝਾ ਨਹੀਂ ਤੇ ਆਖਿਆ ਚੱਲ ਜਿੱਦਾਂ ਪੁੱਤ ਆਪਣੇ ਨੂੰ ਚੰਗਾ ਸਮਝਦੀ ਏਦਾਂ ਧੀ ਨੂੰ ਸਮਝੇ।
ਕੋਈ ਨਹੀਂ, ਤੁਸੀਂ ਸਮਝਾ ਕੇ ਵੇਖ ਲਓ, ਮੈਂ ਤੁਹਾਡੇ ਨਾਲ ਸਮਝਾ ਲੈਨੇ ਆ।
ਹਾਂ, ਚੱਲ ਸਮਝਾ ਲੈਂਦੇ ਆ। ਪੁੱਛ ਲੈਂਦੇ ਆ ਨਾ, ਕਰਦੇ ਗੱਲ।
ਕਰ ਲੈਨੇ ਆ।
ਹਾਂ, ਹਾਂਜੀ।
ਰਹਿਣ ਦੋ, ਮੰਮਾ ਨੇ ਨਹੀਂ ਸਮਝਣਾ, ਸਮਝਣਾ ਹੁੰਦਾ ਤੇ ਫਿਰ ਜਿੱਦਾਂ ਆਪਣੇ ਮੁੰਡੇ ਨੂੰ ਸਮਝਦਾ ਓਦਾਂ ਹੀ ਮੈਨੂੰ ਸਮਝਣਾ।
ਨਹੀਂ, ਤੈਨੂੰ ਵੀ ਏਦਾਂ ਸਮਝੇ ਪੁੱਤ।
ਉਹ ਤਾਂ ਮੈਨੂੰ ਕਦੋਂ ਜੀ ਕਰਦਾ ਉਦੋਂ ਰੋਟੀ ਵੀ ਨਹੀਂ ਦਿੰਦੇ, ਪੜਨ ਵੀ ਨਹੀਂ ਦਿੰਦੇ।
ਉਦੋਂ ਤਾਂ ਭੈਣ ਜੀ ਕੀਤਾ ਸੀ ਕਿ ਚਲੋ ਜਿਸ ਤਰ੍ਹਾਂ ਆਪਣੇ ਪੁੱਤ ਨੂੰ ਜਾਣਦੀ ਉਸ ਤਰ੍ਹਾਂ ਇਹਨੂੰ ਜਾਣ ਵਿਚਾਰੀ ਨੂੰ।
ਹਾਂ। ਇਹਨੂੰ ਜਾਣ ਹਾਂ, ਜਾਣ।
ਨਾ ਮਰਦੀ ਉਹ ਤੇ ਨਾ ਇਹ ਧੱਕਿਆਂ ਧੋੜਿਆਂ ਜੋਗੀ ਰਹਿੰਦੀ।
ਧੱਕਿਆਂ ਤੋਂ ਜੋਗੀ
ਪੁੱਤ ਦਾ ਤੇ ਕੀਤਾ ਸੀ ਤੇ ਚੱਲ ਧੀ ਦੀ ਚੱਲ ਮਾਂ ਬਣੀ ਰਹੂਗੀ ਤੇ ਨਹੀਂ ਬਣੀ ਉਹ।
ਹਾਂਜੀ ਹਾਂਜੀ। ਹਾਂਜੀ।
ਹੂੰ।
ਇਹ ਸਮਝਾਉਂਦੇ ਆ, ਚੱਲ ਕੋਈ ਨਾ ਕੋਈ
ਕੋਈ ਨੀ, ਤੁਸੀਂ ਸਮਝਾ ਕੇ ਵੇਖੋ।
ਹਾਂਜੀ।
ਮੈਂ ਤਾਂ ਹੁਣ ਦਾਦੀ, ਮੈਂ ਤੇ ਕੁਛ ਤੁਹਾਨੂੰ ਪਤਾ ਵਾ।
ਮੇਰਾ ਕਿਹਾ ਤੇ ਹੋਰ ਗੱਲ ਆ।
ਸਮਝਾਉਂਦੇ ਆ, ਦੋਵੇਂ ਜਾਣੇ ਸਮਝਾਉਂਦੇ ਆ।
ਹੋਰ ਮਨੀ ਹੁਣੀ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਠੀਕ ਹੀ ਚਾਹੀਦਾ।
ਵਧੀਆ।
ਚਲੋ, ਕਰ ਲੈਨੇ, ਚਲੋ ਚਾਹ ਪਾਣੀ ਬਣਾ ਪੁੱਤ।
ਹਾਂਜੀ, ਬਣਾਉਣੀ ਆ।
ਤੇ ਚਲੋ।
ਕੋਈ ਨੀ ਪੁੱਤ, ਆਨੇ।
ਬੈਨੇ ਆ, ਸਮਝਾਉਣੇ ਆ ਉਹਨੂੰ, ਕੋਈ ਨੀ। ਤੂੰ ਵੀ ਨਾ ਮਤਰਈ ਸਮਝਿਆ ਕਰ ਪੁੱਤ, ਤੂੰ ਵੀ ਮਾਂ ਸਮਝਿਆ ਕਰ।
ਮੈਂ ਨੀ ਸਮਝਦੀ ਉਹ।
ਹੁਣ ਮੈਂ ਤੇ ਤੈਨੂੰ ਇਹ ਸਮਝਾਉਣਾ ਦਾਦੀ ਨੇ, ਮੈਂ ਥੋੜੀ ਕਹਿਣਾ ਤੂੰ ਮਾਂ ਨਾ ਸਮਝੇ।
ਨਹੀਂ, ਸਮਝਾਉਣੇ ਆ।
ਹਾਂ, ਠੀਕ ਹੈ।
ਸਮਝਾਉਣੇ ਆ ਪੁੱਤ।
ਕਰ ਲੈਨੇ, ਚਲੋ।
ਤੂੰ ਵੀ ਮਾਂ ਹੀ ਸਮਝਿਆ ਕਰ ਪੁੱਤ, ਤੂੰ ਵੀ ਸਮਝਿਆ ਕਰ।
ਮੈਂ ਤੇ ਮਾਂ ਹੀ ਸਮਝਦੀ, ਹੁਣ ਉਹ ਨੀ ਮੈਨੂੰ ਸਮਝਦੇ ਤੇ ਮੇਰੀ ਕੀ ਗਲਤੀ ਹੈ?
ਨਹੀਂ, ਪਿਓ ਤੇ ਬੜਾ ਕਰਦਾ ਇਹਦੇ ਨਾਲ, ਡੈਡੀ ਇਹਦਾ ਤੇ ਬਹੁਤ ਕਰਦਾ ਵਾ।
ਪਿਓ ਤੇ ਕਰਦਾ। ਹਾਂ, ਤੇ ਹੋਰ ਪਿਓ ਨੇ ਤੇ ਕਰਨਾ ਹੀ ਆ, ਮਾਂ ਵੀ ਕਰੂਗੀ।
ਤੁਹਾਨੂੰ ਪਤਾ ਉਹਨੇ ਆਪਣੇ ਪੁੱਤ ਦਾ ਕਰਦੀ ਅੱਜ ਕੱਲ੍ਹ।
ਕੋਈ ਨੀ, ਉਹ ਵੀ ਕਰੂਗੀ, ਕਰੂਗੀ ਉਹ ਵੀ।
ਮਾਵਾਂ ਤੋਂ ਬਗੈਰਾ ਕੌਣ ਕਰਦਾ ਵਾ?
ਕਰਦੀਆਂ ਮਾਵਾਂ, ਬਥੇਰਾ ਕਰ ਲੈਂਦੇ ਭਾਈ।
ਮੈਂ ਤੇ ਦਾਦੀ ਆ, ਮੈਂ ਤੇ ਕਰਨਾ ਹੀ ਆ ਮਗਰ ਮਗਰ ਇਹਦੇ। ਮੈਂ ਤੇ ਜਿੱਥੇ ਸਕੂਲੇ ਜਾਂਦੀ ਤਦ ਵੀ, ਆਉਂਦੀ ਨੂੰ ਵੀ, ਜਾਂਦੀ ਨੂੰ ਵੀ ਗੱਲ ਨੂੰ ਲਾਉਣੀ ਆ ਮੈਂ।
ਤੇ ਹੋਰ ਤੁਹਾਡੇ ਅਨੁਸਾਰ ਭੈਣ ਜੀ, ਫਿਰ ਕੀ ਕਰਨਾ ਹੀ ਪੈਂਦਾ ਧੀ ਪੁੱਤ ਦਾ।
ਹਾਂ, ਨਹੀਂ ਜਾਣਦੀ ਤੇ ਤੈਨੂੰ ਪਤਾ ਮੈਂ ਆਪਣੀ ਥੋੜੀ ਇਹਦੇ ਪਿੱਛੇ ਵਿਚਾਰੀ ਦੇ ਮੈਂ ਵੀ ਕਰਾਉਂਦੀ ਰਹੀ ਤੇ।
ਤੇ ਕਿੱਦਾਂ ਨਿਆਣੀ ਵਿਚਾਰੀ ਰੋਣ ਡਈ ਹੈ ਜੇ ਚੰਗਾ ਜਾਏ ਤੇ ਫਿਰ।
ਰੋਂਦੀ ਨਿਆਣੀ ਤੇ ਵਿਚਾਰੀ ਨਿਆਣੀ ਖਲਾਰਾ ਸਾਂਭਦੀ, ਸਾਰਾ ਕਰਦੀ, ਆਉਂਦੀ ਜਾਂਦੀ।
ਕੋਈ ਨੀ ਪੁੱਤ, ਤੂੰ ਸਾਂਭਿਆ ਕਰ, ਕੋਈ ਨੀ।
ਹਾਂਜੀ, ਮੈਂ ਤਾਂ ਫਿਰ ਕਰਦੀ ਆ, ਮੈਨੂੰ ਤਾਂ ਫਿਰ ਕਰਨਾ ਪੈਣਾ ਵਾ।
ਹਾਂਜੀ ਹਾਂਜੀ।
ਸਕੂਲੇ ਜਾਂਦੀ ਨਿਆਣੀ ਤਦ ਕਰਕੇ ਜਾਂਦੀ ਆ।
ਹਾਂ ਤੇ ਉੱਥੇ ਹਾਂ, ਨਹੀਂ ਦੱਸਿਆ ਜਾਂਦਾ ਪਿਓ ਨੂੰ।
ਪਿਓ ਨੂੰ ਕੀ ਦੱਸੇ ਮੁੜ ਮੁੜ ਕੇ।
ਕੋਈ ਨੀ, ਉਹ ਵੀ ਕਰੂ। ਕਹਿੰਨੇ ਉਹਨੂੰ ਸਮਝਾਊ ਉਹਨੇ ਤੇ ਫਿਰ ਆਪੇ ਸਮਝੂਗੀ ਨਾ।
ਠੀਕ ਹੈ।
ਹਾਂਜੀ। ਚੱਲ ਪੁੱਤ, ਤੂੰ ਚਾਹ ਚੂਹ ਬਣਾ, ਮੈਂ ਪੁੱਛਦੀ ਆ, ਕਹਿੰਨੀ ਆ ਮੰਮੀ ਤੇਰੀ ਨੂੰ, ਫੇਰ ਤੁਸੀਂ ਦਾਦੀ ਪੋਤੀ ਆ ਜਾਇਓ, ਚੰਗਾ? ਮੈਂ ਕਹਿੰਨੀ।
ਹਾਂਜੀ, ਕੋਈ ਨੀ, ਬਣਾਉਣੀ ਮੈਂ ਚਾਹ।
ਠੀਕ ਹੈ।
ਸਤਿ ਸ੍ਰੀ ਅਕਾਲ। ਕੀ ਹਾਲ ਆ?
ਸੁਣਾਓ।
ਬੱਚਿਆਂ ਦੀ ਸੁਣਾ।
ਚਲੋ ਠੀਕ ਹੈ।
ਹੋਰ ਸੁਣਾ।
ਬਹਿ ਜਾਓ।
ਬੈਠੇ।
ਹੋਰ ਸੁਣਾਓ, ਪਰਿਵਾਰ ਦੀ ਸਭ ਠੀਕ ਠਾਕ?
ਵਧੀਆ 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 ਪਰਿਵਾਰ ਵੀ।
ਕਦੋਂ ਆਏ? ਹੁਣੇ ਹੁਣੇ ਆਏ?
ਤੁਰੇ ਆਏ।
ਪੀਤਾ ਪਾਣੀ?
ਹਾਂ, ਪਾਣੀ ਪੀ ਲਿਆ, ਪੀ ਲਿਆ ਪਾਣੀ। ਹੋਰ ਸੁਣਾਓ?
ਹਾਂਜੀ, ਵਧੀਆ।
ਧੀਏ, ਮੈਂ ਤੇਰੇ ਨਾਲ ਇੱਕ ਗੱਲ ਕਰਨੀ।
ਹਾਂਜੀ, ਬਹਿ ਜਾਓ।
ਜੇ ਉਹ ਮਰ ਗਈ ਤੇ ਤੂੰ ਮਾਂ ਬਣ ਕੇ ਰਹੋ ਤੇ ਧੀਏ ਤੂੰ ਤੇ ਧੀ ਬਣ ਕੇ ਰੱਖ ਉਹਨੂੰ, ਤੇ ਅਸੀਂ ਤੈਨੂੰ ਧੀ ਬਣਾਵਾਂਗੇ, ਸਾਡੇ ਕੋਲ ਆਇਆ ਜਾਇਆ ਕਰ।
ਠੀਕ ਆ।
ਹਾਂ, ਹੁਣ ਤੇ ਤੇਰੀ ਧੀ ਆ।
ਕੋਈ ਗੱਲ ਨਹੀਂ। ਹੁਣ ਕੀ ਕਰਾਂ, ਜਦੋਂ ਇਹ ਕਿਸੇ ਵੇਲੇ ਮੇਰੇ ਆਖੇ ਨਹੀਂ ਲੱਗਦੀ, ਏਦਾਂ ਨਹੀਂ ਕਰਦੀ, ਫਿਰ ਮੈਨੂੰ ਬੜੀ ਖਿਝ ਚੜ੍ਹਦੀ ਆ। ਫਿਰ ਮੈਂ ਫੇਰ ਹੀ ਇਹਨੂੰ ਦਬਕੇ ਮਾਰਦੀ, ਹੋਰ ਮੈਂ ਐਵੇਂ ਥੋੜਾ ਇਹਨੂੰ ਮਾਰਦੀ ਆ।
ਨਹੀਂ, ਤੇ ਕੋਈ ਨੀ, ਉਹਨੂੰ ਸਮਝਾਵਾਂਗੇ, ਉਹਨੇ ਨਹੀਂ ਆਖੇ ਲੱਗਿਆ ਕਰੂ।
ਮੈਂ ਤਾਂ ਉਹਨੂੰ ਚੰਗਾ ਹੀ ਸਮਝਦੀ ਆ, ਆਪਣੇ ਬੱਚਿਆਂ ਵਾਂਗੂ ਰੱਖਦੀ ਆ। ਇਹੋ ਜਿਹੀ ਗੱਲ
ਜਿੱਦਾਂ ਮੁੰਡੇ ਦਾ ਤੇ ਤੂੰ ਕਰਦੀ, ਓਦਾਂ ਦੇ ਨਾਲ ਤੇ ਇਹ ਕਰਿਆ ਕਰ।
ਠੀਕ ਆ, ਕੋਈ ਗੱਲ ਨਹੀਂ।
ਮੰਮਾ ਕਹੂਗੀ ਵੀ ਮੇਰੀ ਮੰਮੀ ਆ।
ਠੀਕ ਹੈ ਜੀ।
ਹਾਂ।
ਕੋਈ ਗੱਲ ਨਹੀਂ, ਮੈਂ ਤਾਂ ਓਦਾਂ ਵਧੀਆ ਹੀ ਕਰਦੀ ਆ ਉਹਦੇ ਨਾਲ, ਮਾੜਾ ਤੇ ਨਹੀਂ ਕਰਦੀ ਵੀ।
ਨਹੀਂ, ਮਾੜਾ ਕਿਉਂ ਕਰਨਾ, ਧੀ ਆ ਤੇਰੀ।
ਠੀਕ ਹੈ।
ਹਾਂ।
ਧੀਆਂ ਪੁੱਤ ਸਾਰੇ ਇੱਕੋ ਜਿਹੇ ਹੁੰਦੇ ਮਾਂ ਨੂੰ।
ਹਾਂਜੀ, ਇੱਕੋ ਜਿਹੇ।
ਤੇ ਕੋਈ ਨੀ, ਜਿੰਨਾ ਤੂੰ ਤੇ ਮੁੰਡੇ ਨਾਲ ਕਰਦੀ।
ਨਹੀਂ ਨਹੀਂ, ਜੋ ਮੈਂ ਲੈ ਕੇ ਦਿੰਨੀ ਉਹਨੂੰ ਵੀ ਨਾਲ ਲਿਆ ਕੇ ਦਿੰਨੀ ਆ। ਪਿਛਲੇ ਮਹੀਨੇ ਦਾ ਬਰਥਡੇ ਮਨਾਇਆ ਵਾ।
ਹਾਂਜੀ ਹਾਂਜੀ।
ਸਭ ਕੁਝ ਕੀਤਾ ਵਾ।
ਹਾਂ, ਕਰਨਾ ਪੈਂਦਾ ਧੀਆਂ ਪੁੱਤਾਂ ਵਾਸਤੇ ਸਭ ਕੁਛ।
ਤੁਹਾਡਾ ਬੇਟਾ ਮਣੀ ਆਇਆ ਸੀ।
ਹਾਂਜੀ।
ਉਹਨੇ ਸਾਰਿਆਂ ਨੇ ਬਹਿ ਕੇ ਕੇਕ ਕਟਾਇਆ ਇਹਦਾ, ਸਭ ਕੁਝ ਕਰਦੇ ਆ।
ਹਾਂਜੀ ਹਾਂਜੀ, ਕਰਨਾ ਪੈਂਦਾ।
ਹਾਂਜੀ।
ਬੁਲਾ ਕੇ ਲਿਆਉਂਦੀ।
ਬੁਲਾ ਲਿਓ।
ਭੈਣ ਜੀ ਆ ਜਾ, ਮੈਂ ਨੂੰ ਨਾਲ ਲੈਂਦੀ ਜਾਓ ਚੱਲੀਏ।
ਕੀ ਆਉਣਾ ਆਉਣਾ।
ਆ ਜਾ ਚੱਲੀਏ ਤੇ ਕਰੀਏ ਗੱਲ।
ਚਾਹ ਬਣਾਉਣ ਡਈ।
ਕੋਈ ਨੀ, ਆ ਜਾ। ਆ ਜਾਂਦੀ।
ਬਣਾਉਂਦੀ ਆ, ਤੈਨੂੰ ਪਤਾ ਵਾ।
ਕੋਈ ਨੀ, ਆਖੀਏ ਨਾ ਆਪਾਂ ਦੋਵੇਂ ਜਾਣ ਕੇ।
ਚੰਗਾ ਨਹੀਂ ਚਾਹੁੰਦੀ ਤੇ
ਨਹੀਂ ਚਾਹੁੰਦੀ ਕਿ ਕੋਈ ਨੀ ਚਾਹੂਗੀ।
ਤੇ ਤੈਨੂੰ ਪਤਾ ਮੈਂ ਆ ਕੇ ਕੀ ਕਲਾ ਪਾਉਣੀ ਘਰ ਦੇ ਵਿੱਚ।
ਆ ਜਾ। ਚੱਲੀਏ। ਆ ਜਾ, ਦਾਦੀ ਪੋਤੀ ਚੱਲੀਏ ਕੋਲ ਦੇ, ਆ ਜਾ।
ਚਲੋ ਵੇਖ ਲੈਨੇ ਆ ਜਾ ਕੇ।
ਆ ਜਾ। ਆ ਜਾ, ਆ ਜਾ।
ਗੁਰਲੀਨ ਆ ਜਾ ਪੁੱਤ, ਚਾਹ ਲੈ ਆ।
ਆ ਗਈ ਬਸ।
ਆ ਜਾ। ਬਹਿ ਜਾ ਭੈਣ ਜੀ।
ਬੈਠੀ ਭੈਣ ਜੀ।
ਆ ਜਾ ਪੁੱਤ ਇੱਥੇ, ਗੁਰਲੀਨ ਬਹਿ ਜਾ।
ਹਾਂਜੀ।
ਹੁਣ ਧੀਏ ਜਿੱਦਾਂ ਪਿਆਰ ਤੂੰ ਮੁੰਡੇ ਨਾਲ ਕਰਦੀ, ਓਦਾਂ ਸਾਡੇ ਦੋਹਤੀ ਨਾਲ ਕਰਿਆ ਕਰ, ਤੇ ਮਾਂ ਬਣਾ ਕੇ ਬਣਨਾ ਹੀ ਪੈਣਾ ਤੈਨੂੰ।
ਠੀਕ ਹੈ, ਕੋਈ ਗੱਲ ਨਹੀਂ।
ਤੇ ਤੂੰ ਇਹਦੇ ਨਾਲ ਪਿਆਰ ਕਰੇਂਗੀ, ਅਸੀਂ ਦੂਣਾ ਤੇਰੇ ਨਾਲ ਕਰਾਂਗੇ।
ਠੀਕ ਹੈ ਜੀ।
ਹਾਂ, ਆਇਆ ਜਾਇਆ ਕਰ ਸਾਡੇ ਕੋਲ ਚੰਗਾ।
ਕੋਈ ਗੱਲ ਹਾਂ, ਕੋਈ ਗੱਲ ਹਾਂ, ਕੋਈ ਗੱਲ ਨਹੀਂ, ਆਇਆ ਕਰੂੰਗੀ ਮੈਂ।
ਉਹਦਾ ਜੀ ਕਰਦਾ ਵੀ ਮੇਰੀ ਮਾਂ ਮਰ ਜਾਂਦੀ। ਚੱਲ ਤੂੰ ਹੁਣ ਮਾਂ ਹੀ ਆ।
ਹਾਂ, ਕੋਈ ਗੱਲ ਨਹੀਂ।
ਮਾਂ ਦਾ ਪਿਆਰ ਤੂੰ ਦੇਣਾ ਹੁਣ।
ਠੀਕ ਹੈ।
ਹਾਂ।
ਕੋਈ ਗੱਲ ਨਹੀਂ, ਆਉਂਗੀ ਮੈਂ।
ਸਾਡੇ ਹੁੰਦਿਆਂ ਕਰਦੀ ਭੈਣ ਜੀ।
ਨਹੀਂ ਨਹੀਂ, ਕਰੂ ਪਿਆਰ।
ਨਹੀਂ, ਛੱਡ ਦੇ।
ਕਰੂ ਸਮਝਾਇਆ ਹੁਣ।
ਮਗਰੋਂ ਬੜਾ ਕੁਛ ਕਰਦੀ ਆ।
ਨਹੀਂ, ਸਮਝਾਇਆ ਹੁਣ, ਨਹੀਂ ਕਰਦੀ।
ਸਾਡੇ ਹੁੰਦਿਆਂ ਕਰਦੀ ਐ ਇਸ ਤਰ੍ਹਾਂ।
ਹਾਂਜੀ, ਨਹੀਂ ਕਰਦੀ। ਸਾਨੂੰ ਤਾਂ ਹੁਣ ਆਖੀ ਜਾਂਦੀ ਵੀ ਮੈਂ ਪਿਆਰ ਕਰੂੰਗੀ, ਜਿੱਦਾਂ ਮੁੰਡੇ ਨਾਲ ਕਰਦੀ ਓਦਾਂ ਇਹਦੇ ਨਾਲ ਕਰੂੰਗੀ, ਧੀ ਨਾਲ। ਇਹਦੇ ਨਾਲ ਕਰੂੰਗੀ, ਇਹਦੇ ਨਾਲ ਦੂਣਾ ਕਰਾਂਗੇ।
ਠੀਕ ਹੈ।
ਹੁਣ ਕਰਦੀ ਮਗਰੋਂ ਤੇ ਇਹਨੇ ਛੱਡ ਦੇ, ਤੇਰੇ ਜਾਣ ਦੀ ਢੇਰ ਨਾਨੀ ਦੀ, ਤੇ ਇਹਨੇ ਧੀ ਨੂੰ ਗੱਲਾਂ ਬਾਤਾਂ ਕਰਨ ਡਹਿ ਪੈਣੀਆਂ।
ਕੋਈ ਨਹੀਂ, ਹੁਣ ਆਇਆ ਕਰੂੰ ਨਾ ਛੇਤੀ ਛੇਤੀ, ਮੈਂ ਹੀ ਪਤਾ ਲਿਆ ਕਰੂੰਗੀ।
ਸਾਡੇ ਹੁੰਦਿਆਂ ਚੁੱਪ ਕੀਤੀ। ਚਲੋ ਵੇਖ ਲੈਨੇ ਆ
ਨਹੀਂ, ਕੋਈ ਗੱਲ ਨੀ, ਆਇਆ ਕਰੋ।
ਕੋਈ ਨੀ, ਆਇਆ ਕਰਾਂਗੇ।
ਆਇਆ ਕਰੋ ਤੁਸੀਂ, ਤੁਹਾਨੂੰ ਮਾੜਾ ਫੋਨ।
ਹਾਂ, ਇਹ ਵੀ ਜਾਇਆ ਕਰਨਗੇ ਨਾਨੀ। ਨਾਲੇ ਇਹਨੂੰ ਪਤਾ ਵੀ ਲੱਗੂ ਨਾਨੀ ਨਾਨਾ, ਨਾਲੇ ਇਹਨੂੰ ਪਤਾ ਵੀ ਮੇਰੀ ਮਾਂ ਵਾ।
ਹਾਂਜੀ।
ਮੈਂ ਸਾਹਮਣੇ ਇਹਦੇ ਕਹਿੰਨੀ, ਆਪਣੇ ਪੁੱਤ ਨੂੰ ਕਿਸ ਤਰ੍ਹਾਂ ਕਰਦੀ ਹੈਂ।
ਨਹੀਂ ਨਹੀਂ।
ਨਹੀਂ, ਕੋਈ ਗੱਲ ਕੁਝ
ਪੁੱਤ ਮੇਰਾ ਨੀ ਕੁਛ ਕਹਿਣ ਜੋਗਾ।
ਅਸੀਂ ਤੇ ਇਸੇ ਕਰਕੇ ਕੀਤਾ ਵੀ ਸਾਡੇ ਧੀਆਂ ਪੁੱਤ ਰੁਲਣਗੇ ਨਾ, ਚੱਲ ਮਾਂ ਬਣ ਕੇ ਰਹੂਗੀ।
ਹਾਂਜੀ।
ਸਾਨੂੰ ਨਾ ਉਹਦੀ ਧੀ ਤੇ ਸਾਡੀ ਮਰਜ਼ੀ।
ਜੇ ਮਾਂ ਬਣ ਕੇ ਰਹੂਗੀ ਤੇ ਉਹ ਵੀ ਮਾਂ ਬਣਾਊਗੀ।
ਬਣਾਉਂਗੀ।
ਤੇ ਜੇ ਇਹ ਤੇ ਉਹਨੂੰ ਕਿਤੇ ਦਿਨ ਰਾਤ ਜੀਣ ਨਹੀਂ ਦਿੰਦੀ, ਮੈਂ ਮੂੰਹ ਤੇ ਕਹਿੰਦੀ ਇਹਦੇ। ਮੈਂ ਤੇ ਲੁਕ ਲੁਕ ਦਿਨ ਕੱਟਣ ਡਈ ਇਹਦੇ ਤੋਂ, ਆਪਣੀ ਪੋਤਰੀ ਨੂੰ ਲੈ ਲੈ।
ਸਮਝਾਇਆ।
ਪੁੱਤ ਮੇਰਾ ਡਰਦਾ ਕੁੰਦਾ ਨਹੀਂ ਗਾ ਗਾੜੀ ਕਿਤੇ।
ਨਹੀਂ ਪੁੱਤ, ਇੱਧਰ ਆ।
ਹਾਂ, ਪਿਆਰ ਤੇ ਨਾ ਕਰਦੀ।
ਕਿੰਨਾ ਕਰਦੀ ਹੈ।
ਹੁਣ ਹੀ ਕਰਦੀ ਆ ਭੈਣ ਜੀ ਤੁਹਾਡੇ ਹੁੰਦਿਆਂ।
ਤੈਨੂੰ ਆਪਣਾ ਸਮਝਦੀ।
ਹੂੰ, ਠੀਕ।
ਹਾਂਜੀ।
ਹੂੰ।
ਆਪਣਾ ਵੇਖੀ ਹਾਂ ਪੁੱਤ ਬਾਹਰੋਂ ਆ ਗਿਆ, ਦਾਦੀ ਆ ਤੈਨੂੰ ਤੇ ਹੁਣੇ ਮੇਰੇ ਨਾਲ ਡਹਿ ਪੈਣਾ ਮਗਰੋਂ।
ਨਹੀਂ।
ਆਪਣਾ ਪੁੱਤ ਆ ਗਿਆ ਤੇ ਵੇਖੀ ਕੀ ਕਰਦੀ ਮਗਰੋਂ,
ਨਹੀਂ, ਕੋਈ ਨੀ, ਕਰੂਗੀ ਹੁਣ।
ਹੂੰ।
ਜਾਂ ਪੁੱਤ ਨਾਲ ਲੜਾਈ
ਇਹੋ
ਕੋਈ ਗੱਲ ਨੀ ਪੁੱਤ, ਜੋ ਜੋ ਕਵੇਂਗਾ ਮੈਂ ਉਹ ਬਣਾ ਕੇ ਦਿਆ ਕਰੂੰ, ਠੀਕ ਆ?
ਪਾ ਲੂਗੀ।
ਹਾਂਜੀ।
ਹਾਂ, ਕੋਈ ਗੱਲ ਨੀ, ਤੂੰ ਮੇਰੇ ਨਾਲ ਵਧੀਆ ਰਹਿ, ਮੈਂ ਵੀ ਤੇਰੇ ਨਾਲ ਵਧੀਆ ਰਹਾਂ, ਠੀਕ ਹੈ ਨਾ?
ਹਾਂ ਹਾਂ, ਠੀਕ।
ਹਾਂਜੀ।
ਠੀਕ।
ਮਾਵਾਂ ਧੀਆਂ।
ਹਾਂ।
ਮੈਂ ਤੇ ਕੀਤਾ ਸੀ ਪੁੱਤ ਦਾ ਤੇ ਗਾੜੀ ਚਲੋ ਪੁੱਤ ਤੇ ਬਥੇਰਾ ਇਹਦੇ ਨਾਲ ਕਰਦਾ ਵਾ, ਇਹਦੇ ਪੁੱਤ ਦੇ ਨਾਲ ਬਥੇਰਾ ਕਰਦਾ ਵਾ।
ਹਾਂ। ਕੋਈ ਨੀ, ਮਾਂ ਹੀ ਆ ਤੇ ਹੁਣ ਨਵਾਉਂਦੀ ਧਵਾਉਂਦੀ ਆ, ਸਕੂਲੇ ਘੱਲਦੀ ਆ ਟਾਈਮ ਨਾਲ, ਮਾਂ ਹੀ ਆ, ਕੋਈ ਨੀ, ਮਾਂ ਹੀ ਆ, ਮਾਂ ਹੀ ਬਣ ਕੇ ਰਹੂਗੀ।
ਹਾਂਜੀ। ਹੂੰ।
ਬਾਕੀ ਇਹ ਨੀ ਨਾ ਮਾਂ ਬਣਦੀ ਤੁਹਾਡੇ ਹੁੰਦਿਆਂ, ਅੱਜ ਵੇਖ ਲਓ ਸਮਝਾ ਕੇ ਜੇ ਸਮਝਦੀ ਹੈ ਤੇ।
ਹਾਂਜੀ ਹਾਂਜੀ। ਕੋਈ ਕੋਈ ਨੀ ਭੈਣ ਜੀ, ਆਖਿਆ ਵਾ, ਕਿਹਾ ਵਾ, ਸਮਝਾਇਆ।
ਹੂੰ।
ਹਾਂ ਹਾਂ।
ਜੇ ਤੁਸੀਂ ਏਦਾਂ ਕਹੀ ਜਾਓਗੇ ਤੇ ਕੀ ਸਮਝਣਾ ਵਾ? ਤੁਸੀਂ ਕਹੋ ਨਾ ਵੀ ਨਹੀਂ ਨਹੀਂ, ਤੁਸੀਂ ਚੰਗਾ ਸਮਝ।
ਹਾਂ, ਚੰਗਾ ਸਮਝੂਗੀ।
ਹੂੰ।
ਇਹ ਗੱਲ ਦਾ ਘਾਟਾ ਥੋੜੀ ਆ ਸਾਡੇ ਇੱਥੇ ਘਰ।
ਹਾਂ, ਨਹੀਂ ਨਹੀਂ, ਘਾਟਾ ਨਹੀਂ।
ਨਾ ਰੋ ਪੁੱਤ, ਨਾ ਰੋ ਮੇਰੀ ਧੀ,
ਨਾ ਰੋ, ਨਾ ਰੋ, ਨਾ।
ਨਹੀਂ, ਰੋਣਾ ਨੀ ਪੁੱਤ, ਤੂੰ ਰੋਣਾ ਨੀ।
ਨਾਨੀ ਦਾ ਵੀ ਮਨ ਇਸ ਤਰ੍ਹਾਂ ਭਰਦਾ ਵਾ।
ਹੂੰ।
ਨਾ ਪੁੱਤ ਨਾ।
ਮਗਰੋਂ ਵੀ ਇਹੋ ਕੁਛ ਕਰਦੀ ਤੇਰੇ ਨਾਲ, ਹੁਣ ਵੀ ਡਈ ਆ ਲਾਡੀਆਂ ਕਰਨ ਤੇਰੇ ਨਾਲ।
ਹਾਂ,
ਕੋਈ ਗੱਲ ਨੀ।
ਨਹੀਂ ਨਹੀਂ, ਕਰੂਗੀ, ਲਾਡੀਆਂ ਹੀ ਕਰੂਗੀ।
ਹੂੰ।
ਨਾ ਪੁੱਤ, ਨਾ ਰੋ, ਨਾ।
ਬਸ ਬਸ, ਠੀਕ।
ਹਮ। ਘਰੇ ਹੀ ਹਰਲੀਨ।
ਆ ਜਾ।
ਨਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ ਬੇਟਾ।
ਹਾਂਜੀ, ਵਧੀਆ। ਕੀ ਹਾਲ ਗੁਰਲੀਨ? ਵਧੀਆ ਦੋਵੇਂ।
ਇਹੋ ਭੈਣ ਜੀ ਕੁੜੀਆਂ ਏ, ਜਦੋਂ ਕਿਤੇ ਆਉਂਦੀਆਂ ਨਾ ਤੇ ਇਹ ਕਿਤੇ ਉਹਨੂੰ ਕੁੜੀ ਨੂੰ ਲਾਗੇ ਨੀ ਬਹਿਣ ਦਿੰਦੀ, ਜੀਣ ਨੀ ਦਿੰਦੀ।
ਹਾਂਜੀ।
ਹੁਣ ਵੀ ਆ ਨਿਆਣੀਆਂ ਆ ਗਈਆਂ ਤੇ ਵੇਖੀ ਮਗਰੋਂ ਕੀ ਕਰਦੀ ਹੈ।
ਕੋਈ ਨੀ ਧੀਏ
ਤੂੰ ਮਾਤਾ ਬੋਲਣੋਂ ਹਟਦੀ ਆ, ਤੂੰ ਮਾਤਾ ਚੁੱਪ ਕਰ ਜਾ। ਜੇ ਮੈਂ ਹੁਣ ਚੰਗੀ ਵੀ ਬਣਦੀ ਤੇ ਤੂੰ ਤਾਂ ਵੀ ਮਾੜਾ ਹੀ ਆਨੀ ਮੈਨੂੰ।
ਚੰਗੀ ਤੂੰ ਪੁੱਤ ਤਾਂ ਉਹਦੀ ਨਾਨੀ ਦੇ ਹੁੰਦਿਆਂ ਬਣੀ ਆ ਨਾ, ਜੇ
ਕੋਈ ਨੀ
ਹੋ ਸਕਦਾ ਮੈਂ ਚੰਗੀ ਬਣ ਜਾ, ਤੂੰ ਏਦਾਂ ਨਾ ਨਾ ਕਰ, ਤੂੰ ਤੇ ਬੋਲ ਕਹਿੰਦੀ ਨੀ ਵੀ ਗੱਲ ਬਸ ਠੀਕ ਆ।
ਤੂੰ ਮਗਰੋਂ ਬਣੀ ਤੇ ਚੰਗੀ ਬਣੀ ਹੈਂ। ਜਦੋਂ ਕਿਤੇ ਸਹੇਲੀਆਂ ਆਉਂਦੀਆਂ ਤੇ ਕਿਤੇ ਵੱਡੂ ਟੁੱਕੂ ਧੀ ਨੂੰ ਮਗਰੋਂ ਕਰਦੀ
ਹੂੰ।
ਚੱਲ ਹੀ ਆ ਧੀਏ, ਮੁੰਡਿਆਂ ਨਾਲ ਮੁੰਡੇ ਆਉਂਦੇ, ਧੀਆਂ ਨਾਲ ਕੁੜੀਆਂ ਨਾਲ ਕੁੜੀਆਂ ਆਉਂਦੀਆਂ।
ਹੂੰ।
ਤੂੰ
ਉਹ ਕੋਈ ਗੱਲ ਨੀ, ਮੈਂ
ਇਹੋ
ਨਹੀਂ ਬੋਲ।
ਤਾਂ ਕਹਿਣ ਡਈ ਤੁਹਾਨੂੰ ਵੀ
ਤੇ ਮੈਨੂੰ ਦੁੱਖ ਮਾਰਦਾ।
ਹਾਂ ਹਾਂਜੀ।
ਠੀਕ ਆ, ਠੀਕ ਆ, ਪਰ ਇਹ ਹਟਦੇ ਨੀ ਆ, ਮੰਮੀ ਬੋਲਣੋਂ ਨੀ ਹਟਦੇ ਵੀ ਚੱਲ ਕੋਈ ਗੱਲ ਨੀ।
ਨਾ ਪੁੱਤ ਕਿਹਾ ਕਰ, ਕੋਈ ਨੀ।
ਮੰਮੀ ਨੇ ਤਾਂ ਬੋਲਣਾ ਜਦੋਂ ਨਿਆਣੀਆਂ ਬਾਹਰੋਂ ਆਉਂਦੀਆਂ ਤੇ ਆਵਾਜ਼ ਮਾਰਦੀਆਂ ਤੇ ਇਹ ਕਿਤੇ ਇਹਦੇ ਘਰ।
ਨਹੀਂ, ਤੁਸੀਂ ਇਹ ਗੱਲ ਕਹੋ ਨਾ ਵੀ ਚੱਲ ਠੀਕ ਆ ਧੀਏ, ਚੰਗਾ ਬਣਦੀ ਆ ਤੇ ਵਧੀਆ ਗੱਲ ਆ।
ਚੱਲ ਧੀਏ, ਜੇ ਤੂੰ ਮੇਰੇ ਨਾਲ ਸੁਧਰ ਜਾਏਂਗੀ ਤੇ
ਵਧੀਆ ਗੱਲ ਆ।
ਹੂੰ।
ਹੋਰ ਕੀ ਲੈਣਾ ਉਹਦੀ ਨਾਨੀ ਦੇ ਆਇਆ ਹੈਂ।
ਹੂੰ।
ਮੈਂ ਵੀ ਤੇਰੀ ਸੱਸ ਬਣ ਕੇ ਹੀ ਰਹੂੰਗੀ।
ਨਹੀਂ ਨਹੀਂ, ਹੁਣ ਤੁਸੀਂ ਬਸ
ਕੋਈ
ਤੇ ਜੇ ਮੇਰੀ ਪੋਤਰੀ ਨੂੰ ਪਿਆਰ ਰੱਖੇਂਗੀ, ਸਿਰ ਤੇ ਹੱਥ ਰੱਖੇਂਗੀ ਤੇ ਮੈਨੂੰ ਪਤਾ ਹੋਊ,
ਕਰੋ ਨਾ, ਤੁਸੀਂ ਕਹੋ ਵੀ ਵਧੀਆ ਵਾ। ਹੂੰ।
ਕੋਈ ਨੀ, ਰੱਖੂਗੀ।
ਮੈਨੂੰ ਨੂੰਹ ਮੇਰੀ ਯਾਦ ਨਾ ਆਊਗੀ।
ਰੱਖੋ।
ਮੈਂ ਕੀ ਪਤਾ ਕਿੱਡੀ ਕੁ ਔਖੀ ਆ,
ਹੂੰ।
ਨਹੀਂ
ਕਿੱਡੀ ਕੁ ਨਹੀਂ ਔਖੀ ਮੈਂ। ਮੇਰਾ ਪੁੱਤ ਬਾਹਰੋਂ ਆਉਂਦਾ ਤੇ ਨਿਆਣੀ ਦੇ ਮੂੰਹ ਵੱਲ ਵੇਂਹਦਾ ਵਾ।
ਹੂੰ।
ਮੈਂ ਉਹਨੂੰ ਕੀ ਦੱਸਿਆ ਕਰਾਂ ਤੇਰੀ ਧੀ ਨਾਲ ਆਹ ਕੁਛ ਕਰਦੀ ਹੈ ਮੈਂ ਕਰਾਈ ਮੈਨੂੰ ਜੀਣ ਦਿੰਦੀ ਕਿਤੇ।
ਨਹੀਂ ਨਹੀਂ।
ਨਹੀਂ ਨਹੀਂ, ਮੈਂ ਤੇ ਉਹਨੂੰ ਸਮਝੂਗੀ, ਤੁਸੀਂ ਐਵੇਂ ਹੁਣ ਕਰੀ ਜਾਂਦੇ ਜੋ।
ਆਪ ਤੇ ਉੱਠ ਕੇ ਹੱਥ ਹੀ ਨੀ ਨਾ ਕੰਮ ਨੂੰ ਲਾਉਂਦੀ ਹੈਂ।
ਹੂੰ, ਕਿਉਂ ਨਹੀਂ ਲਾਉਂਦੀ? ਰੋਟੀ ਪਾਣੀ ਤੇ ਮੈਂ ਹੀ ਕਰਦੀ ਆ।
ਤੇ ਨਹੀਂ ਕਰਨਾ ਘਰ ਦਾ, ਆਪੇ ਕਰਿਆ ਕਰੂ ਤੇ ਪੜ੍ਹਾਈ ਕਰਦੀ
ਹੂੰ।
ਚੱਲ ਵੇਖ ਲੈਨੇ ਤੇਰੇ ਆਇਆ ਭੈਣ ਜੀ, ਮੈਂ
ਨਹੀਂ ਨਹੀਂ।
ਕਰੂਗੀ।
ਹੱਥ ਜੋੜ ਦੇਨੀ ਇਹਦੇ ਗਾੜੀ ਜੇ ਸੁਧਰ ਜੂਗੀ ਤੇ।
ਸੁਧਰ ਜਾਣਾ, ਸੁਧਰ।
ਨਹੀਂ, ਤੁਸੀਂ ਹੱਥ ਕਾਹਤੋਂ ਜੋੜਨੇ ਆ ਭੈਣ, ਮੈਂ ਥੋੜਾ।
ਜੋੜਨੇ ਪੈਂਦੇ ਅੱਜ ਕੱਲ੍ਹ ਨੌਵਾਂ ਧੀਆਂ ਗਾੜੀ।
ਨਹੀਂ, ਅਸੀਂ ਹੱਥ ਨਹੀਂ ਜੋੜਾਉਂਦੇ।
ਨਹੀਂ ਭੈਣ ਜੀ।
ਜਦੋਂ ਰੱਬ ਕਿਸੇ ਨੂੰ ਠੋਕਰ ਮਾਰਦਾ ਨਾ, ਉੱਤਰ ਕੇ ਲੜਦਾ, ਉਦੋਂ ਨਹੀਂ ਕਿਸੇ ਦੇ
ਹੂੰ।
ਕੋਈ ਨੀ, ਕੋਈ ਨੀ ਭੈਣ ਜੀ, ਕੋਈ ਨੀ।
ਵੱਸ ਦੀ ਗੱਲ। ਬੱਚੇ ਛੱਡ ਕੇ ਨਾ ਮਾਂ ਮਰੇ ਕਿਸੇ ਦੀ।
ਕੋਈ ਨੀ।
ਮਹਾਰਾਜ ਇਹ ਫਿਰ ਇਹਨੂੰ ਮਾਂ ਨਹੀਂ ਚਾਹੀਦੀ ਤੇ ਉਹਨੂੰ ਨਹੀਂ ਚਾਹੀਦੀ ਕੋਈ।
ਮੈਂ ਕੀ ਪਤਾ ਕਿਸ ਤਰ੍ਹਾਂ ਆਪਣੇ ਪੁੱਤ ਦਾ ਕੀਤਾ ਸੀ ਦੋਹਰੇ। ਹੈਂ, ਇਹ ਵੀ ਤਾਂ ਪੁੱਤ ਲੈ ਕੇ ਆਈ ਆ ਨਾ, ਇਹ ਵੀ
ਮਹਾਰਾਜ ਕਰੇ ਨਾ ਕਿਸੇ ਨਾਲ ਭੈਣ ਜੀ ਕਿਤੇ। ਹਾਂਜੀ ਹਾਂਜੀ, ਆਈ ਆਈ।
ਉਹ ਨਹੀਂ ਨਹੀਂ, ਮੈਂ ਤੇ ਇੱਕੋ ਜਿਹਾ ਸਮਝਦੀ ਉਹਨਾਂ ਨੂੰ,
ਤਾਂ ਕਿਸੇ ਦਾ ਲਿਆਈ ਆ ਨਾ।
ਹਾਂਜੀ, ਇੱਕੋ ਜਿਹਾ ਸਮਝਣਗੇ ਸਮਝਣਗੇ
ਦੋਵਾਂ ਨੂੰ ਇੱਕੋ ਜਿਹੀ ਚੀਜ਼ ਦਿੰਦੀ ਆ। ਹਾਂਜੀ।
ਠੀਕ ਆ,
ਕੋਈ।
ਹਮ।
ਠੀਕ ਆ।
ਠੀਕ। ਹਾਂਜੀ।
ਜਾ, ਜੇ ਤੂੰ ਕਹਿੰਦੀ ਨਾ ਮੈਂ ਮਾਂ ਬਣਨਾ, ਤੇ ਜਾ ਉਹਦੀ ਨਾਨੀ ਦੇ ਹੁੰਦਿਆਂ ਚਾਹ ਲਿਆ, ਤੈਨੂੰ ਮੈਂ ਮਾਂ ਵੇਖਾਂ ਬਣਦੀ ਨੂੰ।
ਹਾਂਜੀ।
ਮੈਂ ਤੇ ਬਹੁਤ, ਮੇਰਾ ਤਾਂ ਦਿਲ ਦਾ ਸੁਤਰਾ ਰਹਿੰਦਾ ਦਿਨ ਰਾਤ ਹੀ ਬੱਚਿਆਂ ਵੱਲ ਵੇਖ ਕੇ ਇਹਨਾਂ ਦਾ। ਜਾਂ ਕਿਤੇ ਮੇਰੇ ਪੁੱਤ ਦਾ ਵੀ ਦਿਲ ਠੰਡਾ ਹੋਊ ਕਿ ਮਾਂ ਬਣੀ ਆ। ਮੇਰੀ ਸੁਣ ਲੈ ਗੱਲ, ਉਹ ਗਈ ਚਾਹ ਲੈਣ, ਤੇ ਹੁਣ ਤੁਸੀਂ ਵੀ ਮਾਪੇ ਬਣ ਕੇ ਵਿਖਾ ਲਿਓ।
ਹਾਂਜੀ। ਹਾਂਜੀ ਭੈਣ ਜੀ। ਨਹੀਂ, ਮੈਂ ਆਇਆ ਕਰੂੰ, ਅੱਠੀਂ ਸੱਤੀ ਦਿਨੀ ਆਇਆ ਕਰੂੰ ਭੈਣ ਜੀ ਮੈਂ।
ਇਹ ਨਾ ਹੋਵੇ ਤੇ ਜਿੰਨਾ ਹੁਣ ਮੈਂ ਉਹਦੇ ਨਾਲ ਸਿਰ ਮਾਰਦੀ ਮੱਥਾ, ਇਹ ਨਾ ਹੋਵੇ ਕਿ ਮੇਰੇ ਵੀ ਮੁੜ ਕੇ ਜ਼ਿਆਦਾ ਹੋ ਜਾਵੇ।
ਕੋਈ ਨੀ। ਹਾਂਜੀ। ਨਹੀਂ ਭੈਣ ਜੀ, ਮੈਂ ਆਇਆ ਕਰੂੰ।
ਤੁਸੀਂ ਵੀ ਜਿਸ ਤਰ੍ਹਾਂ ਤੁਹਾਡੀ ਧੀ ਮੁੱਕੀ ਸੀ ਨਾ, ਉਸ ਤਰ੍ਹਾਂ ਹੀ ਉਹਨੂੰ ਧੀ ਬਣਾ ਕੇ ਰੱਖੀ।
ਹਾਂਜੀ। ਧੀ ਬਣਾ ਕੇ ਰੱਖਾਂਗੇ।
ਆਹੋ, ਕੋਈ ਨਹੀਂ ਆਇਆ ਗਿਆ ਕਰੂ, ਖਰੇ ਸੁਧਰ ਜੂਗੀ ਇੰਨੇ ਦੇ ਨਾਲ, ਸੁਧਰ ਜੂਗੀ।
ਹਾਂਜੀ, ਸੁਧਰ ਜਾਣਾ, ਸੁਧਰ ਸੁਧਰੂਗੀ ਭੈਣ ਜੀ।
ਲਾਇਆ ਗਾ ਨੀ ਚਾਹ ਸਿੰਦਰ, ਲਾਇਆ ਪੁੱਤ, ਲਾਇਆ, ਲਾਇਆ ਮੇਰੀ ਧੀ, ਲਿਆ ਲਿਆ ਮੇਰਾ ਪੁੱਤ ਨੇ ਜਾਣਾ ਵਾ, ਸਵੇਰ ਦੀ ਆਈ ਉਹ ਵਿਚਾਰੀ ਜਾਵੇ, ਉਹਨੇ ਵੀ ਮਨੀ ਨੀ ਡੀਕਦੇ ਹੋਣੇ ਉਹਨੂੰ।
ਹਾਂ।
ਲਿਆ ਮੇਰਾ ਪੁੱਤ, ਚੱਲ ਏਦਾਂ ਰਿਹਾ ਕਰ,
ਏਦਾਂ ਰਿਹਾ,
ਠੀਕ ਹੈ।
ਏਦਾਂ ਏਦਾਂ ਰਿਹਾ ਕਰ, ਚੰਗਾ।
ਏਦਾਂ ਰਿਹਾ ਕਰ।
ਹਾਂਜੀ।
ਹਾਂ, ਰੱਖ ਦੇ, ਰੱਖ ਦੇ। ਅੱਜ ਮੇਰਾ ਮਨ ਹੈ ਖੁਸ਼ ਹੋ ਜੂ ਜੇ ਤੂੰ ਮਾਂ ਬਣ ਕੇ ਰਵੇਂਗੀ ਧੀ ਨਾਲ ਤੇ।
ਇੱਧਰ ਹੋਇਆ ਹਰਲੀਨ, ਪਹਿਲਾਂ ਜਾਵਾਂ।
ਪੀ ਲਓ ਹਰਲੀਨ, ਹਰ ਤੁਸੀਂ ਪੁੱਤ ਥੋੜੀ ਥੋੜੀ ਪੀਓ, ਲੈ ਕਰਨੀ ਨਾ ਫੜ ਫੜ ਪੁੱਤ ਫੜ, ਕੋਈ ਨਹੀਂ ਹੁਣ ਨਹੀਂ ਕਰਨਾ।
ਏਦਾਂ ਪਿਆਇਆ ਕਰ ਚਾਹ ਪਾਣੀ ਖੁਸ਼ ਰਵੇ ਸੱਸ ਮਾਂ
ਠੀਕ ਹੈ।
ਹਾਂ,
ਤੇਰੇ ਨਾਲ।
ਠੀਕ।
ਹਾਂ।
ਸੱਸ ਮਾਂ ਦੀ ਮੂਰਖ ਨਹੀਂ ਹੁੰਦੀ ਕਿਤੇ।
ਹਾਂ, ਨਹੀਂ ਨਹੀਂ ਨਹੀਂ।
ਖਾਓ ਭੈਣ ਜੀ ਤੁਸੀਂ ਆ ਵੀ।
ਨਹੀਂ, ਬਸ ਖਾ ਲੈ। ਚੰਗਾ ਭੈਣ ਜੀ, ਮੈਂ ਜਾਂਦੀ ਹਾਂ, ਸਤਿ ਸ਼੍ਰੀ ਅਕਾਲ। ਬਸ।
ਚਲੋ। ਚਲੋ ਮੰਮੀ, ਇਹਨਾਂ ਨੂੰ ਛੱਡ ਆਓ ਇੱਥੇ ਤੱਕ।
ਚੰਗਾ।
ਤਾਂ ਤੁਸੀਂ ਮਾਵਾਂ ਧੀਆਂ ਕੰਮ ਕਰ ਲਓ, ਥੋੜਾ
ਹਾਂਜੀ,
ਚਲੋ ਠੀਕ ਹੈ।
ਜਿਹਾ ਮੈਂ ਗਾਂਹ ਕਰਕੇ ਆਉਣੀ ਆ।
ਕੋਈ ਨੀ ਕਰ
ਤੇ ਚੱਲ ਗੁਰਲੀਨ ਪੁੱਤ, ਤੁਸੀਂ ਵੀ ਉੱਠੋ, ਕੰਮ ਕੁਮ ਕਰੋ ਤੇ ਕੰਮ ਨਿਬੇੜ ਕੇ ਆਪਾਂ ਚਲੋ ਉੱਠੋ।
ਹਾਂਜੀ। ਚਲੋ।
ਹਾਂ।
ਆ ਗਿਆ।
ਚਲੋ ਉੱਠੋ।